ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਜੇ ਪੁਲਿਸ ਸਹਾਰੇ ਹੀ ਰਾਜ ਚਲਾਉਣਾ, ਫਿਰ ਇਹਨਾਂ ਵਰਦੀਧਾਰਾਂ ਨੂੰ ਸ਼ਰੇਆਮ ਨਾਮਜ਼ਦ ਕਰ ਬਲਾਕ ਸੰਮਤੀ। ਮੁਕਾਬਲਿਆਂ 'ਚ ਲੋਕਾਂ ਨੂੰ ਮਾਰ ਰਹੇ ਹੋ, NSA ਲਾ ਕੇ, ਯੁਆਪਾ ਦੇ ਕਾਲੇ ਕਾਨੂੰਨ ਲਾ ਕੇ ਸਾਡੇ ਨੌਜਵਾਨਾਂ ਨੂੰ ਦੂਜੇ ਸੂਬਿਆਂ ਦੀ ਜੇਲ੍ਹਾਂ ਵਿੱਚ ਭੇਜ ਰਹੇ ਹੋ। ਇਹ ਯਾਦ ਰੱਖਣਾ ਤੇ ਦਿਨ ਤਿਆਰ ਰੱਖਣਾ ਕਿ ਜਿੱਦਣ 2027 ਚ ਇਲੈਕਸ਼ਨ ਹੋਵੇਗੀ, ਭਗਵੰਤ ਮਾਨ, ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੀ ਮਰਜ਼ੀ ਸੀਟ ਤੋਂ ਲੜ ਲਈਂ, ਜੇ ਤੇਰੀ ਜ਼ਮਾਨਤ ਪੰਜਾਬ ਦੇ ਲੋਕਾਂ ਨੇ ਜ਼ਬਤ ਨਾ ਕਰਾਈ ਤਾਂ ਮੈਨੂੰ ਤੁਸੀਂ ਆਣ ਕੇ ਮੈਨੂੰ ਦਹਿਸ਼ਤ ਨਾਲ ਰਾਜ ਨਹੀਂ ਕੀਤਾ ਜਾ ਸਕਦਾ। ਤੁਸੀਂ ਕੋਈ ਮੁਗਲ ਨਹੀਂ ਗੇ, ਤੁਸੀਂ ਕੋਈ ਅੰਗਰੇਜ਼ ਤਾਨਾਸ਼ਾਹ। ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਲੇਕਿਨ 92 93 ਗੂੰਗੇ ਨਿਕਲੇ ਯਾਰੋ। ਕੋਈ ਇੱਕ ਬੰਦੇ ਨੇ ਪੰਜਾਬ ਦੇ ਹੱਕ ਵਿੱਚ ਹਾਂ ਦਾ ਨਾਰਾ ਨਹੀਂ ਮਾਰਿਆ। ਪਿਛਲੇ 5-4 ਸਾਲਾਂ 'ਚ ਸ਼ਰੇਆਮ ਦੱਬ ਕੇ ਇਹ ਗੈਰ ਕਾਨੂੰਨੀ ਮਾਈਨਿੰਗ ਹੋਈ, ਪੰਜਾਬ ਦੇ ਦਰਿਆਵਾਂ ਦਾ ਬਲਾਤਕਾਰ ਹੋਇਆ, ਕੋਈ 92 ਚੋਂ ਨਹੀਂ ਬੋਲਿਆ, ਕੋਈ NSA ਦੇ ਖਿਲਾਫ ਨਹੀਂ ਬੋਲਿਆ, ਕੋਈ ਝੂਠੇ ਪੁਲਿਸ ਮੁਕਾਬਲਿਆਂ ਦੇ ਖਿਲਾਫ। 4-5 ਗੁਣਾ ਜ਼ਿਆਦਾ ਪੰਜਾਬ ਦੇ ਵਿੱਚ ਕਰਪਸ਼ਨ ਹੋ ਗਈ ਆ। ਸਾਰੇ ਪੋਸਟਿੰਗ ਟਰਾਂਸਫਰ ਅਫਸਰਾਂ ਦੀਆਂ, ਪੁਲਿਸ ਵਾਲੀਆਂ ਦਿੱਲੀ ਵਾਲੇ ਲੈ ਕੇ ਕਰ ਰਹੇ ਨੇ। ਇੱਕ ਬੰਦਾ 92 ਦਾ ਨਹੀਂ ਬੋਲਿਆ। ਸਾਰੇ ਬਾਹਰੋਂ ਲਿਆ ਕੇ ਸਾਡੇ ਸਿਰ ਤੇ ਬਿਠਾਤੇ ਤੁਸੀਂ। ਚੀਫ ਮਿਨਿਸਟਰ ਸਿਰਫ ਦਿਖਾਵੇ ਵਾਸਤੇ ਆ। ਚੀਫ ਮਿਨਿਸਟਰ ਦੇ ਦਫ਼ਤਰ ਤੇ ਕਬਜ਼ਾ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਆਗੂਆਂ ਦਾ ਵਾ। ਸਾਡੇ ਮੈਂਬਰ ਪਾਰਲੀਮੈਂਟ, ਰਾਜ ਸਭਾ, ਸਾਰੇ ਅਮੀਰਜ਼ਾਦੇ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਆ। ਇਹ ਘੱਟੋ ਘੱਟ 20-20, 50-50 ਹਜ਼ਾਰ ਕਰੋੜ ਦੇ ਮਾਲਕ ਨੇ ਰਾਜ ਸਭਾ। ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ, ਪੁਲਿਸ ਦਾ ਰਾਜ ਚੱਲ ਰਿਹਾ ਵਾ, ਛਾਪੇਮਾਰੀਆਂ ਚੱਲ ਰਹੀਆਂ ਨੇ, ਰਿਸ਼ਵਤਖੋਰੀ ਚੱਲ ਰਹੀ ਆ, ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ। ਪਾਉਂਗੇ ਤਾਂ ਫਿਰ ਤੁਸੀਂ ਸਮਝੋਗੇ ਕਿ ਇਸ ਗੁਰੂਆਂ ਦੀ ਧਰਤੀ ਨਾਲ ਤੁਸੀਂ ਇਨਸਾਫ ਕੀਤਾ ਵਾ। ਤੇ ਜੇ ਤੁਸੀਂ ਡਰ ਕੇ, ਲਾਲਚ ਚ ਆਣ ਕੇ, ਗ੍ਰਾਂਟਾਂ ਦੇ ਲਾਲਚ ਚ ਆਣ ਕੇ, ਐਵੇਂ ਚੰਦ ਟੁਕੜਿਆਂ ਦੇ ਵਾਸਤੇ ਤੁਸੀਂ ਵਿਛ ਗਏ, ਇਹਦਾ ਮਤਲਬ ਤੁਸੀਂ ਆਪਣੇ ਲੋਕਾਂ ਨਾਲ ਧਰੋਹ ਕਮਾ ਰਹੇ ਹੋ। ਅੱਜ ਅਸੀਂ ਸਾਰੇ ਮੇਰੇ ਗ੍ਰਹਿ ਰਾਮਗੜ੍ਹ ਵਿਖੇ ਹਲਕਾ ਭੁਲੱਥ ਦੇ ਸਾਰੇ ਸਤਿਕਾਰਯੋਗ ਉਮੀਦਵਾਰ 22 ਬਲਾਕ ਸੰਮਤੀਆਂ ਦੇ, ਤਿੰਨ ਜ਼ਿਲ੍ਹਾ ਪਰਿਸ਼ਦ ਦੇ ਇੱਥੇ ਬਿਰਾਜਮਾਨ ਨੇ। ਸਾਡੀਆਂ ਸਤਿਕਾਰਯੋਗ ਬੀਬੀਆਂ, ਭੈਣਾਂ, ਸਾਡੇ ਇਲਾਕੇ ਦੇ ਬਹੁਤ ਸਿਰ ਕੱਢ ਕਰੀਮ ਸਾਰੀ ਬੈਠੀ ਹੈ ਇਸ ਵਕਤ। ਮੇਰਾ ਅੱਜ ਮਕਸਦ ਤੁਹਾਡੇ ਨਾਲ ਲਾਈਵ ਹੋਣ ਦਾ ਹੈ ਕਿ ਅੱਜ ਪੰਜਾਬ ਵਿੱਚ ਪੁਲਿਸ ਦੀ ਦਹਿਸ਼ਤ ਪਾਈ ਜਾ ਰਹੀ ਹੈ। ਅੱਜ ਪੰਜਾਬ, ਮੈਂ ਜਿਵੇਂ ਕਹਿ ਰਿਹਾ ਦੁਬਾਰਾ ਦੁਬਾਰਾ ਕਿ ਪੰਜਾਬ ਪੁਲਿਸ ਸਟੇਟ ਬਣ ਚੁੱਕਾ ਵਾ। ਅੱਜ ਉਹਦਾ ਮੁਜ਼ਾਹਰਾ ਜਿਹੜਾ ਵਾ, ਜਿਹੜੇ ਸਾਡੇ ਉਹਨਾਂ ਦੇ ਘਰਾਂ ਵਿੱਚ ਛਾਪੇਮਾਰੀ, ਔਰਤਾਂ ਤੱਕ ਨਹੀਂ ਬਖਸ਼ੀਆਂ ਜਾ ਰਹੀਆਂ। ਔਰ ਇਹਦੀ ਦਾਸਤਾਨ ਸਵੇਰੇ ਤੜਕੇ ਸਭ ਤੋਂ ਪਹਿਲਾਂ ਸ਼ੁਰੂ ਹੋਈ। ਗੁਰਜੀਤ ਸਿੰਘ ਕਿੱਥੇ ਆ ਮੇਰੇ ਨਾਲ? ਆਹ ਜਿਹੜਾ ਗੁਰਜੀਤ ਸਿੰਘ ਪਿੰਡ ਚੱਕੋਕੀ ਆ, ਬਲਾਕ ਸੰਮਤੀ ਦਾ ਉਮੀਦਵਾਰ ਆ। ਇਸ ਨੂੰ ਜਿਹੜੀ ਪਹਿਲਾਂ ਤਾਂ ਝੂਠਾ ਪਰਚਾ ਹੋਇਆ ਇੱਕ FIR number 251 ਅਖੇ ਸਾਡੇ ਜਿਹੜਾ ਹੜ੍ਹ ਪੀੜਤਾਂ ਲਈ 4 ਮਹੀਨੇ ਪਹਿਲਾਂ ਸਮਾਨ ਆਇਆ ਸੀਗਾ, ਸਰਕਾਰੀ ਸਮਾਨ, ਕੋਈ ਪਸ਼ੂਆਂ ਲਈ ਅਚਾਰ ਆਇਆ ਸੀ, ਫਲਾਨਾ ਢਿਮਕਾਨਾ, ਉਹਨਾਂ ਦੀਆਂ ਗੱਠਾਂ ਸੱਤ ਬੰਦਿਆਂ ਨੇ ਚੋਰੀ ਕੀਤੀਆਂ। ਉਸ FIR ਵਿੱਚ ਗੁਰਜੀਤ ਸਿੰਘ ਨਾਮਜ਼ਦ ਸੀਗਾ। ਉਹਦੇ ਵਿੱਚ ਸੱਤ ਬੰਦਿਆਂ ਚੋਂ ਦੋ ਤਾਂ ਵੱਡੇ ਕਿਸਾਨ ਆਗੂ ਸਾਡੇ ਇਲਾਕੇ ਦੇ, ਨਿਰਮਲ ਸਿੰਘ ਮੰਡ ਆ ਪਿੱਛੇ ਖੜੇ ਨੇ ਜੀ। ਇਹ 24 ਘੰਟੇ ਮੰਡ ਵਿੱਚ ਰਹੇ ਦਰਿਆ ਦੇ ਵਿੱਚ, ਜਦੋਂ 4 ਮਹੀਨੇ ਪਹਿਲਾਂ ਹੜ੍ਹ ਆਇਆ ਸੀਗਾ, ਜਿੰਦ ਜਾਨ ਲਾ ਕੇ ਇਹਨਾਂ ਨੇ ਸੇਵਾ ਕੀਤੀ। ਦੂਜਾ ਕਿਸਾਨ ਆਗੂ ਜੋਗਾ ਸਿੰਘ ਬਾਜਵਾ, ਪਿੰਡ ਬ੍ਰਹਮਵਾਲ, ਇਹਨਾਂ ਨੇ ਪੂਰੀ ਤਨਦੇਹੀ ਨਾਲ ਸੇਵਾ ਕੀਤੀ। ਦੋ ਬੰਦੇ ਇਹ ਨਾਮਜ਼ਦ ਕਰਤੇ, ਪੰਜ ਉਹਨਾਂ ਨੇ ਦੇਖਿਆ ਕਿ ਕਾਂਗਰਸ ਦੇ ਕਿਹੜੇ ਨਾਮਜ਼ਦ ਕਰੀਏ। ਸਰਦਾਰ ਰਛਪਾਲ ਸਿੰਘ ਬੱਚਾ ਜੀਵੀ, ਬੇਗੋਵਾਲ ਪਿੰਡ ਹੈ ਇਹਨਾਂ ਦਾ, ਬੱਚਾ ਜੀਵੀ ਮਤਲਬ ਇਹਨਾਂ ਦੇ ਪਿਤਾ ਜੀ ਕਹਿੰਦੇ ਸੀ ਤੇਰੇ ਬੱਚੇ ਜੀਣ। ਇਹ ਬਹੁਤ ਵੱਡੇ ਕਾਰੋਬਾਰੀ ਨੇ, ਬਹੁਤ ਵੱਡੇ ਦਾਨੀ ਨੇ, ਲਾਇਨਸ ਕਲੱਬ ਦੇ ਸਾਰੇ ਪੰਜਾਬ ਦੇ ਵੱਡੇ ਹਿੱਸੇ ਦੇ ਗਵਰਨਰ ਨੇ। ਇਹਨਾਂ ਨੇ ਇਕੱਲਿਆਂ ਨੇ, ਰਛਪਾਲ ਸਿੰਘ ਨੇ ਘੱਟੋ ਘੱਟ 10 ਹਾਜ਼ਰੀ ਦੇ ਦਿੱਤਾ, ਕੁਲਦੀਪ ਸਿੰਘ ਪੰਡੋਰੀ ਨੇ ਦਿੱਤਾ। ਅੱਗ ਲੱਗ ਗਈ ਬੋਕਰ ਪਾਰਟੀ ਨੂੰ ਕਿ ਇਹ ਕੌਣ ਆ ਗਏ ਜਿਹੜੇ ਸਰਕਾਰ ਨਾਲੋਂ ਵੀ ਜ਼ਿਆਦਾ ਸਮਾਨ ਵੰਡ ਰਹੇ ਨੇ। ਤਾਂ ਉਹਨਾਂ ਨੇ ਕਿਹਾ ਹੁਣ ਐਂ ਕਰਦੇ, ਸਰਕਾਰੀ ਰਾਸ਼ਨ ਚੋਰੀ ਦਾ ਇੱਕ ਪਰਚਾ ਦਰਜ ਕਰਦੇ। 4 ਮਹੀਨੇ ਬਾਅਦ FIR number 251 police station Subhanpur ਤੇ ਨਾਮਜ਼ਦ ਕਰਤੇ। ਇਹਦੇ ਸਮੇਤ ਚਾਰ ਬੰਦੇ ਕੱਲੇ ਪਿੰਡ ਚੱਕੋਕੀ ਤੋਂ। ਕਿੱਥੇ ਜੋਬਨ ਸਿੰਘ? ਆ ਬੈਠਾ ਖੜਾ ਜੋਬਨ ਸਿੰਘ ਆ ਮੁੰਡਾ। ਤੁਸੀਂ ਲੱਗਦਾ ਇਹ ਚੋਰ ਲੱਗਦੇ ਨੇ ਤੁਹਾਨੂੰ? ਆ ਨਿਰਮਲ ਸਿੰਘ ਮੰਡ ਚੋਰ ਲੱਗਦਾ ਤੁਹਾਨੂੰ? ਸਰਕਾਰੀ ਸਮਾਨ ਚੋਰੀ ਕਰੂ, ਗੰਢਾਂ ਅਚਾਰ ਦੀਆਂ ਚੋਰੀ ਕਰੂ? ਅੱਜ ਉਸ ਨੂੰ ਆਧਾਰ ਬਣਾ ਕੇ ਸਾਡੇ ਉਮੀਦਵਾਰਾਂ ਤੇ ਛਾਪੇ। ਪਹਿਲਾਂ ਗੁਰਜੀਤ ਸਿੰਘ ਦੇ ਘਰ ਛਾਪਾ, ਫਿਰ ਅੱਗੇ ਆਇਓ, ਆ ਗੁਰਪ੍ਰੀਤ ਸਿੰਘ ਸਾਡੇ ਲੱਖਣ ਕੇ ਪੱਡੇ ਤੋਂ ਵਾਈਸ ਚੇਅਰਮੈਨ ਰਹੇ ਨੇ ਬਲਾਕ ਸੰਮਤੀ ਦੇ ਢਿਲਵਾਂ ਦੇ, ਔਰ ਇਹਨਾਂ ਦੇ ਪਿਤਾ ਜੀ ਅਮਰੀਕਾ ਰਹਿੰਦੇ ਨੇ, ਵਾਹਿਗੁਰੂ ਦੀ ਕਿਰਪਾ ਨਾਲ ਖਾਂਦੇ ਪੀਂਦੇ। ਇਹਨਾਂ ਦੇ ਘਰ ਕੋਈ ਬਿਨਾਂ FIR ਤੋਂ ਐਵੇਂ ਰੋਹਬ ਪਾਉਣ ਲਈ SHO Bholath Ranjit Singh ਹੰਕਾਰ ਦੇ ਵਿੱਚ ਇੱਥੋਂ ਦੇ ਬੋਕਰ ਪਾਰਟੀ ਦੇ, ਉਹਨਾਂ ਨੇ ਇਹਦੇ ਘਰ ਸਵੇਰੇ ਛਾਪਾ ਮਾਰਿਆ। ਆ ਸਾਡੇ ਪ੍ਰੋਫੈਸਰ ਜਸਵਿੰਦਰ ਸਿੰਘ, ਪਿੰਡ ਇਹਨਾਂ ਦਾ ਹੈ ਕੂਕਾ। ਇਹ ਆਪ ਇੱਕ ਪ੍ਰੋਫੈਸਰ ਤਾਂ ਹਨ ਬਾਈ ਪ੍ਰੋਫੈਸ਼ਨ, ਇਹ ਬਲਾਕ ਸੰਮਤੀ ਦੇ ਪਿਛਲੀ ਵਾਰ ਜਿਹੜੀ ਖਤਮ ਹੋ ਰਹੀ ਉਹਦੇ ਮੈਂਬਰ ਨੇ। ਇਹਨਾਂ ਦੀ ਘਰੋਂ ਧਰਮ ਪਤਨੀ ਸਾਡੀ ਸਤਿਕਾਰਯੋਗ ਬੀਬੀ ਸਰਪੰਚ ਆ ਨਰਿੰਦਰਜੀਤ ਕੌਰ, ਔਰ ਉਹ ਜ਼ਿਲ੍ਹਾ ਪ੍ਰੀਸ਼ਦ ਦੀ ਸਾਡੀ ਉਮੀਦਵਾਰ ਆ। ਸਵੇਰੇ ਇਹਨਾਂ ਦੇ ਘਰ ਪੁਲਿਸ ਪਹੁੰਚ ਗਈ, ਨਾਕਾ ਲਾ ਲਿਆ ਸੁਭਾਨਪੁਰ ਔਰ ਨਡਾਲੇ ਦਾ ਜਿਹੜਾ ਚੌਂਕੀ ਇੰਚਾਰਜ, ਸੌਰੀ ਟੂ ਸੇ, ਬਹੁਤ ਹੰਕਾਰਿਆ ਹੋਇਆ, ਬਹੁਤ ਉਹਨਾਂ ਦੇ ਹੱਥ ਠੁੱਕੇ ਬਣੇ ਤੁਸੀਂ। ਇਹਨਾਂ ਨੂੰ ਐਂ ਲੱਗਦਾ ਖਰੇ ਰਾਜ ਨਹੀਂ ਬਦਲਣਾ। ਬਲਜਿੰਦਰ ਸਿੰਘ ਚੌਂਕੀ ਇੰਚਾਰਜ ਨੇ ਗੁਰਜੀਤ ਸਿੰਘ ਦੇ ਘਰ ਵੀ ਉਸੇ ਨੇ ਰੇਡ ਕੀਤਾ। ਬਲਜੀਤ ਸਿੰਘ ਚੌਂਕੀ ਇੰਚਾਰਜ ਨਡਾਲਾ ਨੇ ਇਹਨਾਂ ਦੇ ਘਰ ਰੇਡ ਕੀਤਾ। SHO Ranjit Singh Bholath ਵਾਲੇ ਨੇ ਲੱਖਣ ਕੇ ਪੱਡੇ ਪਿੰਡ ਰੇਡ ਕੀਤਾ ਔਰ ਇਹਨਾਂ ਨੂੰ ਦਹਿਸ਼ਤ ਪਾਈ। ਅੱਜ ਪੰਜਾਬ ਦੇ ਵਿੱਚ ਮੈਨੂੰ ਪਤਾ ਲੱਗਿਆ ਕਿ ਇੱਕ ਆਡੀਓ ਸਰਕੂਲੇਟ ਕਰ ਰਹੀ ਹੈ, ਜਿੱਥੇ SSP Patiala ਕਾਨਫਰੰਸ ਕਾਲ ਤੇ ਅਫਸਰਾਂ ਨਾਲ, ਅਫਸਰਾਂ ਨੂੰ ਹਦਾਇਤ ਦੇ ਰਿਹਾ ਵਾ ਕਿ ਤੁਸੀਂ ਇਹ ਆਪਣੇ ਆਪਣੇ MLA ਨੂੰ ਪੁੱਛੋ ਕਿ ਵਿਰੋਧੀ ਧਿਰਾਂ ਦੇ ਕਿਹੜੇ ਕਿਹੜੇ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨੂੰ ਚੱਕਣਾ ਵਾ।
ਅੱਜ ਪੰਜਾਬ ਦੇ ਵਿੱਚ ਚੋਣ ਨਹੀਂ ਹੋ ਰਹੀ ਮੇਰੇ ਵੀਰੋ, ਅੱਜ ਚੱਕਣ ਦੀ ਰਾਜਨੀਤੀ ਹੋ ਰਹੀ ਹੈ, ਚੱਕਣ ਦੀ ਰਾਜਨੀਤੀ ਹੋ ਰਹੀ ਹੈ। ਔਰ ਇਹ ਕੇਜਰੀਵਾਲ ਤੇ ਭਗਵੰਤ ਮਾਨ ਕਹਿੰਦੇ ਨਾ 70 ਸਾਲਾਂ ਦੇ ਫਲਾਨੀਆਂ ਪਾਰਟੀਆਂ ਨੇ ਕੁਝ ਨਹੀਂ ਕੀਤਾ, ਫਲਾਨੀ ਪਾਰਟੀਆਂ ਨੇ ਕਦੀ ਬਲਾਤਕਾਰ ਨਹੀਂ ਕਦੀ ਕੀਤਾ ਚੋਣ ਦਾ, ਪੰਜਾਬ ਨੂੰ ਪੁਲਿਸ ਸਟੇਟ ਨਹੀਂ ਕਦੀ ਬਣਾਇਆ। ਮਗਰਲੀਆਂ ਪਾਰਟੀਆਂ ਨੇ ਚੋਣਾਂ ਵਿੱਚ ਦਖਲਅੰਦਾਜ਼ੀ ਦਿੱਤੀ ਹੋਊਗੀ, ਪਰ ਇਸ ਪੱਧਰ ਤੇ ਜਮਹੂਰੀਅਤ ਦਾ ਕਤਲ ਨਹੀਂ ਕੀਤਾ ਜਿਹੜਾ ਅੱਜ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਕਰ ਰਹੀ ਹੈ ਔਰ ਹਲਕਾ ਭੁਲੱਥ 'ਚ ਕਰ ਰਹੀ ਹੈ। ਲੇਕਿਨ ਇਹਦੇ ਬਾਵਜੂਦ ਤੁਸੀਂ ਕਰੀ ਕੈਮਰਾ ਘੁਮਾਓ, ਸਾਡੇ ਸਾਰੇ ਸਤਿਕਾਰਯੋਗ ਵੀਰਾਂ ਦੇ ਚਿਹਰੇ ਦਿਖਾਓ ਮੈਨੂੰ ਤੁਸੀਂ, ਦੇਖੋ ਤੁਸੀਂ, ਇਹਦੇ 'ਚ ਬਜ਼ੁਰਗ ਨੇ, ਸਾਡੇ ਇਲਾਕੇ ਦੇ ਸਿਰਕੱਢ ਚੇਅਰਮੈਨ, ਬਲਾਕ ਸੰਮਤੀਆਂ ਦੇ, ਜ਼ਿਲ੍ਹਾ ਪ੍ਰੀਸ਼ਦਾਂ ਦੇ, ਮਾਰਕੀਟ ਕਮੇਟੀਆਂ ਦੇ, ਸਾਡੀਆਂ ਭੈਣਾਂ ਦੇਖੋ ਤੁਸੀਂ, ਇੰਨੇ ਦਹਿਸ਼ਤ ਦੇ ਬਾਵਜੂਦ, ਛਾਪਾਮਾਰੀ ਦੇ ਬਾਵਜੂਦ ਅੱਜ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਦੇ ਨਾਲ 22 ਦੇ 22 ਉਮੀਦਵਾਰ ਅਸੀਂ ਲੜਾ ਰਹੇ ਹਾਂ, ਤਿੰਨ ਜ਼ਿਲ੍ਹਾ ਪ੍ਰੀਸ਼ਦ ਲੜਾ ਰਹੇ ਹਾਂ। ਔਰ ਉਹ ਤੋਂ ਡਰ ਕੇ ਕਹਿਣਾ, ਤੁਹਾਡੇ ਸਾਰਿਆਂ ਦੇ ਸਪੋਰਟ ਨਾਲ, ਉਹ ਅਕਾਲ ਪੁਰਖ ਦੀ ਕਿਰਪਾ ਨਾਲ ਕਿ ਅਸੀਂ 22 ਦੀਆਂ 22 ਸੀਟਾਂ ਇੱਥੇ ਜਿੱਤ ਕੇ ਦਿਖਾਵਾਂਗੇ। ਅਗਰ ਇਸ ਸਰਕਾਰ ਨੂੰ ਲੱਗਦਾ ਵਾ ਕਿ ਅਸੀਂ ਲੋਕਾਂ ਨੂੰ ਡਰਾ ਕੇ, ਧਮਕਾ ਕੇ ਇਲੈਕਸ਼ਨਾਂ ਜਿੱਤ ਸਕਦੇ ਹਾਂ, ਇਹਨਾਂ ਨੂੰ ਫਿਰ ਪੰਜਾਬ ਦੇ ਬਹਾਦਰ ਲੋਕਾਂ ਦਾ ਇਤਿਹਾਸ ਨਹੀਂ ਪਤਾ। ਔਰ ਅਗਰ ਮੇਰੀ ਚੁਣੌਤੀ ਭਗਵੰਤ ਮਾਨ ਨੂੰ, ਇੱਥੋਂ ਵਾਲੇ ਦਾ ਤਾਂ ਨਾਂ ਕੀ ਲੈਣਾ, ਜ਼ਮਾਨਤ ਜ਼ਬਤ ਪਾਰਟੀ ਆ ਇੱਥੇ, ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਕਿ ਜੇ ਪੁਲਿਸ ਸਹਾਰੇ ਹੀ ਰਾਜ ਚਲਾਉਣਾ, ਫਿਰ ਇਹਨਾਂ ਵਰਦੀਧਾਰਾਂ ਨੂੰ ਸ਼ਰੇਆਮ ਨਾਮਜ਼ਦ ਕਰ ਬਲਾਕ ਸੰਮਤੀ ਦੇ ਕੈਂਡੀਡੇਟ, SHO Bhulath ਨੂੰ ਨਾਮਜ਼ਦ ਕਰ ਤੂੰ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ, ਚੌਂਕੀ ਇੰਚਾਰਜ ਨਡਾਲੇ ਨੂੰ ਕਰ ਤੂੰ ਬਲਾਕ ਸੰਮਤੀ ਦਾ ਕੈਂਡੀਡੇਟ। ਅਸੀਂ ਸ਼ਰੇਆਮ ਪੁਲਿਸ ਨੂੰ ਵਰਦੀ ਦੇ ਨਾਲ ਵੀ ਲੜ ਕੇ ਤੈਨੂੰ ਦਿਖਾਵਾਂਗੇ। ਅਸੀਂ ਹਾਰ ਕਬੂਲਣ ਵਾਲੇ ਲੋਕ ਨਹੀਂ ਹੈਗੇ ਮੇਰੇ ਵੀਰੋ, ਡਰਨ ਵਾਲੇ ਲੋਕਾਂ ਦੇ, ਪੁਲਿਸ ਦੀ ਦਹਿਸ਼ਤ ਤੋਂ ਡਰਨ ਵਾਲੇ ਲੋਕ ਨਹੀਂ ਹੈਗੇ। ਔਰ ਅਗਲੀ ਗੱਲ ਭਗਵੰਤ ਮਾਨ, ਜੋ ਕੁਝ ਤੁਸੀਂ ਹੁਣ ਕਰ ਰਹੇ ਹੋ ਪੰਜਾਬ ਦੇ ਵਿੱਚ, ਝੂਠੇ ਪੁਲਿਸ ਮੁਕਾਬਲਿਆਂ 'ਚ ਲੋਕਾਂ ਨੂੰ ਮਾਰ ਰਹੇ ਹੋ, NSA ਲਾ ਕੇ, ਯੁਆਪਾ ਦੇ ਕਾਲੇ ਕਾਨੂੰਨ ਲਾ ਕੇ ਸਾਡੇ ਨੌਜਵਾਨਾਂ ਨੂੰ ਦੂਜੇ ਸੂਬਿਆਂ ਦੀ ਜੇਲ੍ਹਾਂ ਵਿੱਚ ਭੇਜ ਰਹੇ ਹੋ। ਇਹ ਯਾਦ ਰੱਖਣਾ ਤੇ ਦਿਨ ਤਿਆਰ ਰੱਖਣਾ ਕਿ ਜਿੱਦਣ 2027 ਚ ਇਲੈਕਸ਼ਨ ਹੋਵੇਗੀ, ਭਗਵੰਤ ਮਾਨ ਤੁਹਾਨੂੰ ਕਹਿਣਾ ਚਾਹੁੰਦਾ, ਜਿਹੜੀ ਮਰਜ਼ੀ ਸੀਟ ਤੋਂ ਲੜ ਲਈਂ, ਜੇ ਤੇਰੀ ਜ਼ਮਾਨਤ ਪੰਜਾਬ ਦੇ ਲੋਕਾਂ ਨੇ ਜ਼ਬਤ ਨਾ ਕਰਾਈ ਤਾਂ ਮੈਨੂੰ ਤੁਸੀਂ ਆਣ ਕੇ ਪੁੱਛ ਸਕਦੇ ਹੋ। ਇੰਨੀ ਦਹਿਸ਼ਤ ਨਾਲ ਰਾਜ ਨਹੀਂ ਕੀਤਾ ਜਾ ਸਕਦਾ। ਤੁਸੀਂ ਕੋਈ ਮੁਗਲ ਨਹੀਂ ਗੇ, ਤੁਸੀਂ ਕੋਈ ਅੰਗਰੇਜ਼ ਤਾਨਾਸ਼ਾਹ। ਆਮ ਆਦਮੀ ਪਾਰਟੀ ਦੀ ਸਰਕਾਰ ਬਣਾਈ ਸੀ, ਲੇਕਿਨ 92 93 ਗੂੰਗੇ ਨਿਕਲੇ ਯਾਰੋ। ਕੋਈ ਇੱਕ ਬੰਦੇ ਨੇ ਪੰਜਾਬ ਦੇ ਹੱਕ ਵਿੱਚ ਹਾਂ ਦਾ ਨਾਅਰਾ ਨਹੀਂ ਮਾਰਿਆ। ਪਿਛਲੇ 5-4 ਸਾਲਾਂ 'ਚ ਸ਼ਰੇਆਮ ਦੱਬ ਕੇ ਇਹ ਗੈਰ ਕਾਨੂੰਨੀ ਮਾਈਨਿੰਗ ਹੋਈ, ਪੰਜਾਬ ਦੇ ਦਰਿਆਵਾਂ ਦਾ ਬਲਾਤਕਾਰ ਹੋਇਆ, ਕੋਈ 92 ਚੋਂ ਨਹੀਂ ਬੋਲਿਆ, ਕੋਈ NSA ਦੇ ਖਿਲਾਫ ਨਹੀਂ ਬੋਲਿਆ, ਕੋਈ ਝੂਠੇ ਪੁਲਿਸ ਮੁਕਾਬਲਿਆਂ ਦੇ ਖਿਲਾਫ ਨਹੀਂ ਬੋਲਿਆ। ਅੱਜ ਪੰਜਾਬ ਦੇ ਥਾਣਿਆਂ ਤੇ ਉੱਥੇ ਤਹਿਸੀਲਾਂ ਦੇ ਵਿੱਚ ਰੱਜ ਕੇ ਲੁੱਟ ਹੋ ਰਹੀ ਆ। 4-5 ਗੁਣਾ ਜ਼ਿਆਦਾ ਪੰਜਾਬ ਦੇ ਵਿੱਚ ਕਰਪਸ਼ਨ ਹੋ ਗਈ ਆ। ਸਾਰੇ ਪੋਸਟਿੰਗ ਟ੍ਰਾਂਸਫਰ ਅਫਸਰਾਂ ਦੀਆਂ, ਪੁਲਿਸ ਵਾਲੀਆਂ ਦਿੱਲੀ ਵਾਲੇ ਲੈ ਕੇ ਕਰ ਰਹੇ ਨੇ। ਇੱਕ ਬੰਦਾ 92 ਦਾ ਨਹੀਂ ਬੋਲਿਆ। ਸਾਰੇ ਬਾਹਰੋਂ ਲਿਆ ਕੇ ਸਾਡੇ ਸਿਰ ਤੇ ਬਿਠਾਤੇ ਤੁਸੀਂ। ਚੀਫ ਮਿਨਿਸਟਰ ਸਿਰਫ ਦਿਖਾਵੇ ਵਾਸਤੇ ਆ। ਚੀਫ ਮਿਨਿਸਟਰ ਦੇ ਦਫ਼ਤਰ ਤੇ ਕਬਜ਼ਾ ਆਮ ਆਦਮੀ ਪਾਰਟੀ ਦੇ ਦਿੱਲੀ ਦੇ ਆਗੂਆਂ ਦਾ ਵਾ। ਸਾਡੇ ਮੈਂਬਰ ਪਾਰਲੀਮੈਂਟ, ਰਾਜ ਸਭਾ, ਸਾਰੇ ਅਮੀਰਜ਼ਾਦੇ ਕਹਿੰਦੇ ਅਸੀਂ ਆਮ ਆਦਮੀ ਪਾਰਟੀ ਆ। ਇਹ ਘੱਟੋ ਘੱਟ 20-20, 50-50 ਹਜ਼ਾਰ ਕਰੋੜ ਦੇ ਮਾਲਕ ਨੇ ਰਾਜ ਸਭਾ ਦੇ ਮੈਂਬਰ ਇਹਨਾਂ ਦੇ। ਜਿਹੜਾ ਅਸ਼ੋਕ ਲਵਲੀ ਬਣਿਆ, ਜਿਹੜਾ ਹੁਣ ਰਜਿੰਦਰ ਗੁਪਤਾ ਟਰਾਈਡੈਂਟ ਦਾ ਬਣਾਇਆ, ਜਿਹੜਾ ਸੰਜੀਵ ਅਰੋੜਾ ਮਿਨਿਸਟਰ ਬਣਾਇਆ ਹੁਣ, ਇਹ ਹਜ਼ਾਰਾਂ ਕਰੋੜਾਂ ਰੁਪਏ ਦੇ ਮਾਲਕ ਨੇ ਮੇਰੇ ਵੀਰੋ। ਕੋਈ ਇੱਕ ਬੰਦਾ 92 93 ਚ ਕਿਸੇ ਨੇ ਅਪੋਜ਼ ਨਹੀਂ ਕੀਤਾ ਕਿ ਤੁਸੀਂ ਬਾਹਰਲਿਆਂ ਤੋਂ ਰਾਜ ਸਾਡੇ ਸਿਰ ਤੇ ਕਰਾ ਰਹੇ ਹੋ। ਅੱਜ ਸਾਡਾ ਡੀਜੀਪੀ ਗੈਰ ਪੰਜਾਬੀ ਆ, ਅੱਜ ਸਾਡਾ ਚੀਫ ਸੈਕਟਰੀ ਗੈਰ ਪੰਜਾਬੀ ਆ, ਅੱਜ ਸਾਡਾ ਹੋਮ ਸੈਕਟਰੀ ਗੈਰ ਪੰਜਾਬੀ। ਗੁਰਕੀਰਤਪਾਲ ਸਿੰਘ ਨੂੰ ਅੱਜ ਤੋਂ 3-4 ਮਹੀਨੇ ਪਹਿਲਾਂ ਉਹਨੂੰ ਹਟਾ ਕੇ ਉਸ ਪੋਸਟ ਤੋਂ ਇੱਕ ਪੱਗ ਵਾਲੇ ਨੂੰ ਇੱਕ ਬਾਹਰੋਂ ਲਿਆ ਕੇ ਤੁਸੀਂ ਹੋਮ ਸੈਕਟਰੀ ਬਣਾਇਆ। ਸਾਰੀਆਂ ਵੱਡੀਆਂ ਯੂਨੀਵਰਸਿਟੀਆਂ ਦੇ ਵੀਸੀ ਤੁਸੀਂ ਗੈਰ ਪੰਜਾਬੀ ਬਣਾਤੇ। ਸਾਰੇ ਪੰਜਾਬ ਦੀਆਂ ਨੌਕਰੀਆਂ ਤੁਸੀਂ ਵੇਚ ਦਿੱਤੀਆਂ ਗੈਰ ਪੰਜਾਬੀਆਂ ਨੂੰ। ਜਿਹੜਾ ਭਗਵੰਤ ਮਾਨ ਕਹਿੰਦਾ ਕਿ ਮੈਂ ਇੰਨੇ ਹਜ਼ਾਰ ਨੌਕਰੀ ਦੇਤੀ, ਮੇਰੀ ਚੁਣੌਤੀ ਆ ਕਿ ਇੱਕ ਵਾਈਟ ਪੇਪਰ ਛਾਪ, ਉਸ ਵਾਈਟ ਪੇਪਰ ਵਿੱਚ ਜਿੰਨੀਆਂ ਨੌਕਰੀਆਂ ਦਿੱਤੀਆਂ ਉਹਨਾਂ ਸਾਰੇ ਉਮੀਦਵਾਰਾਂ ਦੇ ਨਾਮ ਤੇ ਪਿੰਡ ਤੇ ਜ਼ਿਲ੍ਹਾ ਲਿਖ ਕੇ ਦਿਖਾ, ਫਿਰ ਸਾਨੂੰ ਪਤਾ ਲੱਗੂਗਾ ਕਿ ਪੰਜਾਬ ਦੇ ਲੋਕਾਂ ਨੂੰ ਕਿੰਨੀਆਂ ਨੌਕਰੀਆਂ ਮਿਲੀਆਂ, ਕਿਉਂਕਿ ਮੇਰੇ ਹਿਸਾਬ ਨਾਲ 70-80% ਨੌਕਰੀਆਂ ਪੰਜਾਬ ਦੀਆਂ ਉਹ ਗੈਰ ਪੰਜਾਬੀਆਂ ਦੇ ਹੱਥ ਵਿੱਚ ਚਲੀ ਗਈਆਂ। ਇਸ ਲਈ ਮੇਰੇ ਵੀਰੋ, ਮੈਂ ਸਮੂਹ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਸਮੂਹ ਪੰਜਾਬ ਦੇ, ਹਲਕਾ ਭੁਲੱਥ ਨੂੰ ਵਿੱਚੇ ਹੀ, ਆਪਣੇ ਪਿੰਡ ਮਤ ਦੇਖਣਾ ਕੱਲਾ ਕਿ ਅਸੀਂ ਬਲਾਕ ਸੰਮਤੀ ਲੜਨ ਲੱਗੇ ਆ, ਮੈਨੂੰ ਸਰਪੰਚ ਨੂੰ ਗ੍ਰਾਂਟ ਮਿਲ ਗਈ ਜੀ, ਮੈਂ ਇਹਦੇ ਅੱਗੇ ਝੁਕ ਜਾਵਾਂ ਜੀ, ਜਾਂ ਕੋਈ ਮੇਰੀ ਨਾਲੀ ਬਣ ਗਈ ਆ। ਸਾਰੇ ਪੰਜਾਬ ਦੀ ਵੱਡੀ ਤਸਵੀਰ ਦੇਖੋ ਕਿ ਇਸ ਵੇਲੇ ਪੰਜਾਬ ਦੇ ਵਿੱਚ ਗੁੰਡਾ ਰਾਜ ਚੱਲ ਰਿਹਾ, ਪੁਲਿਸ ਦਾ ਰਾਜ ਚੱਲ ਰਿਹਾ ਵਾ, ਛਾਪੇਮਾਰੀਆਂ ਚੱਲ ਰਹੀਆਂ ਨੇ, ਰਿਸ਼ਵਤਖੋਰੀ ਚੱਲ ਰਹੀ ਆ, ਗੈਰ ਕਾਨੂੰਨੀ ਮਾਈਨਿੰਗ ਚੱਲ ਰਹੀ ਹੈ। ਪਾਉਂਗੇ ਤਾਂ ਫਿਰ ਤੁਸੀਂ ਸਮਝੋਗੇ ਕਿ ਇਸ ਗੁਰੂਆਂ ਦੀ ਧਰਤੀ ਨਾਲ ਤੁਸੀਂ ਇਨਸਾਫ ਕੀਤਾ ਵਾ। ਤੇ ਜੇ ਤੁਸੀਂ ਡਰ ਕੇ, ਲਾਲਚ ਚ ਆਣ ਕੇ, ਗ੍ਰਾਂਟਾਂ ਦੇ ਲਾਲਚ ਚ ਆਣ ਕੇ, ਐਵੇਂ ਚੰਦ ਟੁਕੜਿਆਂ ਦੇ ਵਾਸਤੇ ਤੁਸੀਂ ਵਿਛ ਗਏ, ਇਹਦਾ ਮਤਲਬ ਤੁਸੀਂ ਆਪਣੇ ਲੋਕਾਂ ਨਾਲ ਧਰੋਹ ਕਮਾ ਰਹੇ ਹੋ। ਇਹਦਾ ਮਤਲਬ ਤੁਸੀਂ ਚਾਹੁੰਦੇ ਹੋ ਕਿ ਤੁਹਾਡੀਆਂ ਧੀਆਂ ਭੈਣਾਂ ਤੇ ਪਰਚੇ ਦਰਜ ਹੋਣ, ਤੁਹਾਡੇ ਬੰਦਿਆਂ ਦੇ ਉੱਤੇ ਪਰਚੇ ਦਰਜ ਹੋਣ, ਤੁਹਾਡੇ ਬੰਦੇ ਚੱਕੇ ਜਾਣ। ਤੁਸੀਂ ਹਰ ਭੈੜੇ ਕੰਮ ਤੇ ਮੋਹਰ ਲਾਓਗੇ। ਔਰ ਮੈਂ ਹਲਕਾ ਭੁਲੱਥ ਦੇ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ, ਮੈਂ ਖੜਾ ਔਰ ਮੈਂ ਪੰਜਾਬ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਬਹੁਤ ਲੋਕਾਂ ਨਾਲ ਬਦਲਾਖੋਰੀ ਹੋਈ, ਪਰ ਮੈਂ ਵੀ ਇੱਕ ਛੋਟਾ ਜਿਹਾ ਮੁਜੱਸਮਾ ਬਦਲਾਖੋਰੀ ਦਾ। ਪੰਜ ਝੂਠੇ ਮੁਕੱਦਮੇ ਮੇਰੇ ਖਿਲਾਫ, 1, 2, 3, 4, 5, ਪੰਜਵਾਂ ਉਦਣ ਦਰਜ ਕੀਤਾ ਜਦੋਂ ਨਾਭੇ ਦੀ ਜੇਲ੍ਹ ਚੋਂ ਮੈਨੂੰ ਰਿਹਾ ਕਰ ਰਿਹਾ ਸੀ, ਹਾਈ ਕੋਰਟ ਜ਼ਮਾਨਤ ਦੇ ਰਿਹਾ ਸੀਗਾ। ਤੜਕੇ 2 ਵਜੇ ਸੁਭਾਨਪੁਰ ਦਾ ਥਾਣਾ ਖੁਲ੍ਹਾ ਕੇ ਪੁਲਿਸ ਨੇ, ਤੜਕੇ 2 ਵਜੇ, ਇਹ ਕਦੀ ਦਿਨੇ 11 ਵਜੇ ਇਨਸਾਫ ਨਹੀਂ ਦਿੰਦੇ ਲੋਕਾਂ ਨੂੰ, ਮੇਰੇ ਤੇ ਪੰਜਵਾਂ ਪਰਚਾ ਦਰਜ ਕੀਤਾ। ਮੈਂ ਜਿੱਦਾਂ ਪਹਿਲਾਂ ਕਿਹਾ, ਮੈਂ ਆਪਣੇ ਪਿਤਾ ਜੀ ਦੇ ਸੰਸਕਾਰਾਂ ਤੇ ਚੱਲ ਰਿਹਾ ਵਾਂ। ਸਰਦਾਰ ਸੁਖਜਿੰਦਰ ਸਿੰਘ, ਐਨਐਸਏ ਕੱਟੀਆਂ ਦੂਰ ਦੁਰਾਡੇ ਸੂਬਿਆਂ ਵਿੱਚ, ਲੇਕਿਨ ਝੁਕੇ ਨਹੀਂ। ਔਰ ਉਸ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਵਾਅਦਾ ਕਰਨਾ ਚਾਹੁੰਦਾ, ਪੰਜਾਬ ਦੇ ਲੋਕਾਂ ਨੂੰ, ਕਿ ਨਾ ਮੈਂ ਪਹਿਲਾਂ ਝੁਕਿਆ, ਨਾ ਮੈਂ ਇਹਨਾਂ ਦੇ ਦਹਿਸ਼ਤ ਮੂਹਰੇ ਅੱਜ ਝੁਕਾਂ, ਤੇ ਜਿਵੇਂ ਪਹਿਲਾਂ ਲੜਦਾ ਸੀਗਾ, ਉਸੇ ਤਰੀਕੇ ਨਾਲ ਮੈਂ ਆਪਣੀ ਲੜਾਈ ਜਿਹੜੀ ਆ ਉਹ ਜਾਰੀ ਰੱਖੂੰਗਾ।
ਅਖੀਰ 'ਚ ਹਲਕਾ ਭੁਲੱਥ ਦੇ ਲੋਕਾਂ ਨੂੰ ਮੇਰੇ ਹੱਥ ਜੋੜ ਕੇ, ਏਦਾਂ ਹੱਥ ਜੋੜੇ ਨੇ, ਗਰਾਂਟਾਂ ਛੱਡ ਦਿਓ, ਲਾਲਚ ਛੱਡ ਦਿਓ, ਆਪਣੇ ਇੱਜ਼ਤ ਬਚਾਓ, ਆਪਣਾ ਹਲਕਾ ਬਚਾਓ। ਔਰ ਪੰਜਾਬ ਦੇ ਲੋਕਾਂ ਨੂੰ ਮੇਰੀ ਹੱਥ ਜੋੜ ਕੇ, ਜਿੱਥੇ ਤੁਸੀਂ ਅਗਰ ਫਰਜ਼ ਕਰੋ ਕਾਂਗਰਸ ਤੋਂ ਨਹੀਂ ਵੀ ਵੋਟਰ ਸਪੋਰਟਰ, ਕੋਈ ਗੱਲ ਨਹੀਂ ਗੀ, ਪਰ ਇਹਨਾਂ ਨੂੰ ਜਿੱਤਣ ਨਹੀਂ ਦੇਣਾ। ਵੋਕਰ ਪਾਰਟੀ ਦੀ ਪੰਜਾਬ ਦੇ ਵਿੱਚ ਇਹਨਾਂ ਇਲੈਕਸ਼ਨਾਂ ਵਿੱਚ ਹਾਰ ਹੋਣੀ ਚਾਹੀਦੀ ਆ, ਤਾਂ ਮੈਂ ਸਮਝੂੰਗਾ ਕਿ ਸਾਡਾ ਜਿਹੜਾ ਇਹ ਗੁਰੂਆਂ ਦੀ ਧਰਤੀ ਆ, ਇੱਥੇ ਇਨਸਾਫ ਦਾ ਹੋਕਾ ਵੱਜਾ। ਮੇਰੇ ਵੀਰੋ, ਤੁਹਾਡਾ ਸਾਰਿਆਂ ਦਾ ਮੇਰੇ ਲਈ ਜੁੜਨ ਲਈ, ਤੁਹਾਡਾ ਸਾਰਿਆਂ ਦਾ ਮੇਰੇ ਨਾਲ ਜੁੜਨ ਲਈ, ਕਿਉਂਕਿ ਹੁਣ ਅਸੀਂ ਪੇਪਰ ਫਾਈਲ ਕਰਨ ਜਾਣਾ, ਲੇਟ ਨਾ ਹੋ ਗਏ। ਇਹਨਾਂ ਨੇ ਰਾਹ 'ਚ ਪਤਾ ਨਹੀਂ ਕਿੰਨੇ ਨਾਕੇ ਲਾਏ ਹੋਣੇ ਪੁਲਿਸ ਨੇ, ਉਹ ਵੀ ਤੋੜਾਂਗੇ, ਉਹ ਵੀ ਲੰਘਾਂਗੇ। ਪਰ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਸਾਡੇ ਨਾਲ ਜੁੜੇ ਹੋ ਔਰ ਤੁਸੀਂ ਸਾਰੇ ਜਿਹੜੇ ਆਏ ਹੋ, ਇੰਨੀ ਦਹਿਸ਼ਤ ਦੇ ਬਾਵਜੂਦ, ਇੰਨੇ ਪਰਚਿਆਂ ਦੇ ਬਾਵਜੂਦ ਜੋ ਤੁਸੀਂ ਆਏ ਹੋ, ਮੈਂ ਤੁਹਾਡਾ ਸਾਰਿਆਂ ਦਾ ਬੜਾ ਮਸ਼ਕੂਰ ਹਾਂ। ਇੱਕ ਵਾਰ ਜੈਕਾਰਾ ਛੱਡੋ ਜ਼ਰਾ ਤਗੜੇ ਹੋ ਕੇ ਸਾਰੇ ਪੰਜਾਬ ਨੂੰ। ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।